ਮੈਂ ਫਿਰ ਬਾਰੀ ਭਰਨੀ ਪਊਗੀ, ਫਿਰ ਐ ਤਾਂ ਨਿਕਲਣਾ ਨਹੀਂ ਆ।
ਨਹੀਂ ਨਹੀਂ, ਜਿੰਦਾ ਹੀ ਟੁੱਟੂਗਾ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਨਪ੍ਰੀਤ।
ਹਾਂਜੀ, ਕੀ ਆ ਮਾਮਲਾ ਸਾਰਾ ਪੂਰਾ? ਕੀ ਮਤਲਬ ਤੁਸੀਂ ਅੱਜ ਇਕੱਠੇ ਹੋਏ ਆ ਪਿੰਡ ਜੌਨ ਵਾਲਾ ਵਿਖੇ, ਕੀ ਘਟਨਾ ਸਾਰੀ ਇਹ?
ਸਰ, ਸਾਲ ਹੋ ਗਿਆ ਵੀ ਗਏ ਨੂੰ ਮੇਰੇ ਹਸਬੈਂਡ ਨੂੰ। ਗੋਲੂ ਜਗਵਿੰਦਰ ਲੈ ਕੇ ਗਿਆ ਸੀ ਤੇ ਨਾਲ ਉਹਦੇ ਘਰਾਂ ਵਾਲੀ ਸੀ ਲਵਪ੍ਰੀਤ, ਤੇ ਉਹ ਲੈ ਕੇ ਗਏ ਸੀ।
ਹੂੰ
ਆਂਦੇ ਸੀ ਵੀ ਚੰਡੀਗੜ੍ਹ ਅਸੀਂ ਚੱਲੇ, ਕੋਈ ਡੇਰਿਆਂ ਦੇ ਮਾਮਲੇ 'ਚ ਸੀ ਵੀ ਬਾਬਾ ਮਾਧੋ ਦਾਸ ਵੈਲਫੇਅਰ ਸੁਸਾਇਟੀ ਦੇ ਸੀ ਕੋਈ ਡੇਰੇ, ਉਹ ਵੀ ਮੇਰੇ ਘਰ ਵਾਲੇ ਦੇ ਨਾਂ ਸੀਗੇ, ਵੀ ਉਹ ਕਾਗਜ਼ ਪੱਤਰ ਕਢਾਉਣ ਗਏ ਸੀ।
ਹੂੰ
ਆਂਦੇ ਸੀ ਪੰਦਰਾਂ ਦਿਨ ਹੀ ਲੱਗਣਗੇ, ਪੰਦਰਾਂ ਦਿਨਾਂ ਨੂੰ ਅਸੀਂ ਆ ਜਾਵਾਂਗੇ। ਉਸ ਤੋਂ ਬਾਅਦ ਮੇਰੇ ਨਾਲ ਕੋਈ ਉਹਨਾਂ ਨੇ ਗੱਲ ਨਹੀਂ ਕੀਤੀ, ਨਾ ਮੇਰੇ ਘਰ ਵਾਲੇ ਨੇ ਕੀਤੀ। ਮੇਰੀ ਸੱਸ ਫੋਨ ਆਪਦੇ ਹੱਥ 'ਚ ਹੀ ਰੱਖਦੀ ਸੀਗੀ।
ਹੂੰ
ਮੇਰੀ ਸੱਸ ਨਾਲ ਹੀ ਸਾਰੀ ਗੱਲ ਹੁੰਦੀ ਸੀ, ਉਹਨੂੰ ਹੀ ਪਤਾ ਸੀਗਾ। ਉਦੋਂ ਬਾਅਦ ਮੇਰੇ ਨਾਲ ਲੜਨ ਲੁੜਨ ਲੜਾਈ ਝਗੜਾ ਕਰਨ ਲੱਗ ਗਏ। ਫਿਰ ਮੈਂ ਆਪਦੀ ਭੈਣ ਕੋਲੇ ਗਈ, ਮੇਰੀ ਭੈਣ ਬਿਮਾਰ ਸੀਗੀ।
ਹੂੰ।
ਉਹ ਆਂਦੀ ਵੀ ਐਂ ਕਰਕੇ ਵੀ ਮੈਂ ਬਿਮਾਰ ਆ, ਮੇਰਾ ਪਤਾ ਲੈ ਜੇ। ਮੈਂ ਆਪਦੀ ਸੱਸ ਨੂੰ ਜਦੋਂ ਪੁੱਛਿਆ ਤੇ ਉਹ ਆਂਦੀ ਵੀ ਤੂੰ ਜਾ ਵੜਾ।
ਹੂੰ।
ਮੁੜ ਕੇ ਮੇਰੀ ਸੱਸ ਨੇ ਮਗਰ ਹੀ ਮੈਨੂੰ ਫੋਨ ਲਾਤਾ, ਆਂਦੀ ਵੀ ਤੂੰ ਇੱਥੇ ਹੀ ਰਹਿ ਪਾ ਆਪਦੀ ਭੈਣ ਕੋਲੇ ਤੇ ਤੂੰ ਘਰੇ ਨਾ ਆਈ। ਫਿਰ ਉਹ ਮੇਰਾ ਭਾਂਜਾ ਉਦੋਂ ਬਾਅਦ ਮੈਨੂੰ ਇੱਥੇ ਛੱਡ ਗਿਆ, ਆਂਦਾ ਵੀ ਮਾਸੀ ਤੈਨੂੰ ਮੈਂ ਛੱਡਿਆ ਆਉਣਾ, ਵੀ ਹੋਰ ਨਾ ਵੀ ਗੱਲ ਕੋਈ ਜ਼ਿਆਦੇ ਵੱਧ ਜੇ। ਉਦੋਂ ਬਾਅਦ ਜਦੋਂ ਸ਼ੱਕ ਘਰੇ ਛੱਡ ਗਿਆ, ਉਦੋਂ ਬਾਅਦ ਵਧੀਆ ਰਹੇ। ਉਦੋਂ ਬਾਅਦ ਫੇਰ ਪਤਾ ਨਹੀਂ ਕੀ ਹੋਇਆ ਇਹਨਾਂ ਨੂੰ ਕੀ ਨਹੀਂ, ਮੈਨੂੰ ਆਂਦੇ ਵੀ ਤੂੰ ਜਾ ਕੇ ਤੇ ਵੀ ਆਪਦੇ ਪੇਕੀ ਮਿਲਿਆ, ਵੀ ਤੂੰ ਚਲੀ ਜਾ ਤੇ ਵੀ ਰਾਤ ਲਾਇਆ ਕੋਈ ਨਹੀਂ ਤੇ ਮੁੜ ਕੇ ਫੇਰ ਨਹੀਂ ਆਪਾਂ ਤੋਂ ਜਾਇਆ ਜਾਣਾ ਜੇ ਕੋਈ ਕਾਗਜ਼ ਕੂਗਜ਼ ਕਢਾਉਣ ਲੱਗ ਗਏ। ਜਦੋਂ ਉਦੋਂ ਬਾਅਦ ਮੈਂ ਵੀ ਘਰੇ ਆਈ, ਉਦੋਂ ਬਾਅਦ ਇਹਨਾਂ ਨੇ ਗੇਟ ਨਹੀਂ ਖੋਲ੍ਹਿਆ, ਅੰਦਰੋਂ ਇਹਨਾਂ ਨੇ ਗੇਟ ਲਾ ਲਿਆ।
ਕੀ ਕੀ ਸਮਝਦੇ ਮਤਲਬ ਵੀ ਘਰ ਵਾਲੇ ਦਾ ਕੀ ਸਬੰਧ ਹੈ ਜਾਂ ਕਿਸੇ ਨਾਲ ਜਾਂ ਕੁਛ ਇਦਾਂ ਦੀ ਗੱਲ?
ਹੁਣ ਕੀ ਪਤਾ ਵੀਰੇ, ਭੈਣ ਕਾਹਦਾ ਸੀ ਵੀ ਭੈਣ ਬਣੀ ਵੀ ਭੈਣ ਬਣਾ ਕੇ ਗਏ ਸੀ, ਨਾਲ ਹੀ ਉਹਦੇ ਘਰਾਂ ਵਾਲਾ ਸੀ, ਬੱਚਾ ਵੀ ਉਹਨਾਂ ਦਾ ਨਾਲ ਹੀ ਸੀ ਨੌ ਸਾਲ ਦਾ, ਘਰ ਵਾਲੀ ਵੀ ਨਾਲ ਹੀ ਸੀ।
ਹੂੰ।
ਇਹਨੂੰ ਲੈ ਕੇ ਗਏ, ਗੱਡੀ ਸਾਡੀ ਆ, ਮੇਰੇ ਨਾਂ ਤੇ ਗੱਡੀ ਆ। ਉਦੋਂ ਬਾਅਦ ਨਾ ਤਾਂ ਮੇਰੇ ਘਰ ਵਾਲੇ ਘਰੇ ਆਇਆ, ਨਾ ਗੱਡੀ ਆਈ ਉਦੋਂ ਬਾਅਦ।
ਨਹੀਂ, ਕੀ ਤੁਸੀਂ ਸਮਝਦੇ ਮਾਮਲਾ ਪ੍ਰੇ- ਉਹਨਾਂ ਦਾ ਪ੍ਰੇਮ ਸੰਬੰਧਾਂ ਦਾ ਹੈ? ਹੁਣ ਤਾਂ ਇਹੋ ਹੀ ਹੈ।
ਹੁਣ ਵੀਰੇ ਕਹਿ ਸਕਦੇ, ਹੁਣ ਤਾਂ ਇਹੀ ਹੋਊਗਾ ਵੀ ਜਦੋਂ ਮੈਨੂੰ ਨਹੀਂ ਪੁੱਛਦੇ ਕਿ ਵੀ ਜਦੋਂ ਮੈਨੂੰ ਵੀ ਘਰੋਂ ਕੱਢਤਾ ਉਹਨਾਂ ਨੇ।
ਕਿੰਨੇ ਬੱਚੇ ਤੁਹਾਡੇ?
ਹਾਂ, ਤਿੰਨ ਬੱਚੇ ਆ, ਦੋ ਬੇਟੀਆਂ ਇੱਕ ਬੇਟਾ।
ਅੱਛਾ, ਬੇਟੇ ਕਿਹਦੇ ਵੱਲ ਹੀ ਆ?
ਬੇਟੇ ਉਹ ਉੱਥੇ ਉਹਨਾਂ ਕੋਲ ਹੀ ਆ, ਤਿੰਨੇ ਬੱਚੇ ਉਹੀ ਲੈ ਗਏ। ਮਗਰੋਂ ਮੇਰੇ ਸੱਸ ਸਹੁਰਾ ਬਾਅਦ ਚ ਘਰੇ ਸੀਗੇ, ਉਹ ਉਹਨਾਂ ਨੂੰ ਲੈ ਗਏ ਮੇਰੇ ਬੱਚਿਆਂ ਨੂੰ ਤਿੰਨਾਂ ਨੂੰ। ਹੁਣ ਮੈਂ ਇਕੱਲੀ ਆ ਇਸ ਵਕਤ।
ਹੁਣ ਤੁਸੀਂ ਕੀ ਕਰਨ ਲੱਗੇ ਹੋ? ਤੁਸੀਂ ਮੰਨ ਲਾ ਅੱਜ ਪਿੰਡ ਦੀ ਪੰਚਾਇਤ ਵੀ ਤੁਹਾਡੇ ਕੋਲ ਇੱਥੇ, ਕੀ ਕਰਨ ਲੱਗੇ ਤੁਸੀਂ?
ਮੈਂ ਜਿੰਦਾ ਭੰਨ ਕੇ ਅੰਦਰ ਬਹਿਣਾ ਚਾਹੁੰਦੀ ਹਾਂ ਵੀਰੇ,
ਹੂੰ।
ਵੀ ਮੈਨੂੰ ਅੰਦਰ ਬਹਾਇਆ ਜਾਵੇ। ਅੱਗੇ ਵੀ ਅਸੀਂ ਦੋ ਤਿੰਨ ਵਾਰ ਆਏ ਆ, ਉਦੋਂ ਸਾਨੂੰ ਇੱਥੋਂ ਬਾਹਰ ਚੋਂ ਹੀ ਮੋੜਤਾ ਉਹਨਾਂ ਨੇ। ਮੇਰੇ ਪਿੰਡ ਦੀ ਪੰਚਾਇਤ ਵੀ ਆਈ ਸੀਗੀ ਉੱਥੋਂ ਪੇਕੇ ਪਿੰਡ ਤੋਂ, ਇਹਨਾਂ ਨੇ ਉਦੋਂ ਮੋੜਤਾ, ਆਂਹਦੇ ਵੀ ਨਹੀਂ ਵੀ ਮੁੰਡਾ ਆਊਗਾ। ਸਰਪੰਚ ਸਾਹਿਬ ਨਾਲ ਗੱਲ ਹੋਈ ਸੀਗੀ ਕਿ ਮੁੰਡਾ ਹਫ਼ਤੇ ਨੂੰ ਆਊਗਾ, ਉਦੋਂ ਬਾਅਦ ਅਸੀਂ ਗੱਲ ਕਰਾਂਗੇ।
ਫਿਰ ਮੁੰਡਾ ਆਇਆ ਨਹੀਂ?
ਨਹੀਂ, ਉਦੋਂ ਬਾਅਦ ਫਿਰ ਆਪ ਹੀ ਘਰ ਛੱਡ ਕੇ ਹੀ ਉੱਠ ਗਏ ਸੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਮੈਂ ਤਾਂ ਨਹੀਂ, ਮੇਰੇ ਸਾਹਮਣੇ ਆਉਣ ਵੀਰੇ, ਮੇਰੇ 'ਚ ਗਲਤੀ ਕੱਢਣ ਵੀ ਕੀ ਗਲਤੀ ਆ ਮੇਰੇ 'ਚ, ਮੈਨੂੰ ਦੱਸਣ ਵੀ ਕੀ ਕਸੂਰ ਆ। ਆ ਮੇਰਾ ਬਜ਼ੁਰਗ ਪਿਓ ਜਿਹੜਾ ਮੇਰੇ ਨਾਲ ਤੁਰਿਆ ਫਿਰਦਾ, ਇਹਦੀ ਹਾਲਤ ਤੁਹਾਨੂੰ ਦਿਸਦੀ, ਗਰੀਬ ਹੈਗੇ ਆ ਇਹ। ਵੀਹ ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ, ਕੋਈ ਥੋੜਾ ਚਿਰ ਹੋਇਆ ਹੋਵੇ ਫੇਰ ਵੀ ਅੱਗੇ ਵੀ ਥੋੜਾ ਚਿਰ ਹੋਇਆ, ਕੋਈ ਪੰਜ ਚਾਰ ਸਾਲ ਹੋਏ ਹੋਣ ਤਾਂ। ਸਾਰੀ ਉਮਰ ਤਾਂ ਮੈਂ ਇਹਨਾਂ ਦੇ ਘਰੇ ਕੱਢਤੀ। ਹੁਣ ਮੈਨੂੰ ਰੋਲਣ ਵਾਸਤੇ।
ਕਿੰਨੇ ਕਿੰਨੇ ਸਾਲ ਦੇ ਬੱਚੇ ਨੇ?
ਅਠਾਰਾਂ ਸਾਲਾਂ ਦੀ ਇੱਕ ਬੇਟੀ, ਇੱਕ ਚੌਦਾਂ ਸਾਲਾਂ ਦੀ, ਮੁੰਡਾ ਬਾਰਾਂ ਸਾਲਾਂ ਦਾ।
ਤੇ ਜਿਹੜਾ ਘਰ-ਬਾਰ ਆ ਜੋ ਹੈਗਾ, ਇਹ ਕਿਹਦੇ ਨਾਂ ਤੇ, ਤੇਰੇ ਘਰ ਵਾਲੇ ਦੇ ਜਾਂ ਤੇਰੇ ਹੋਰ ਕਿਸੇ ਪਰਿਵਾਰ ਮੈਂਬਰ ਦੇ?
ਨਹੀਂ, ਮੇਰੀ ਸੱਸ ਦੇ ਨਾਂ ਹੀ ਹੈ ਵੀਰੇ ਸਾਰਾ ਕੁਛ। ਪੈਲੀ ਵੀ ਉਹਦੇ ਨਾਲ ਸੀ, ਪੈਲੀ ਉਹਨੇ ਪਹਿਲਾਂ ਵੇਚਤੀ ਸਾਰੀ, ਹੁਣ ਕੱਲਾ ਘਰ ਹੀ ਆ, ਉਹ ਵੀ ਉਸੇ ਦੇ ਨਾਂ ਹੀ ਆ।
ਸੱਸ ਸਹੁਰਾ ਨਹੀਂ ਤੇਰਾ ਸਾਥ ਦਿੰਦੇ ਗੇ?
ਨਹੀਂ, ਉਹਨਾਂ ਨੇ ਵੀ ਸਾਥ ਨਹੀਂ ਦਿੱਤਾ ਮੇਰਾ।
ਹੁਣ ਤੁਸੀਂ ਫਿਰ ਸਲਾਹ ਕੀਤੀ ਵੀ ਜਿੰਦਾ ਭੰਨ ਕੇ ਮੈਂ ਆਪਦੇ ਘਰੇ ਰਹਿਣਾ ਚਾਹੁੰਦੀ ਹਾਂ?
ਹਾਂਜੀ, ਮੈਂ ਘਰੇ ਹੀ ਰਹਿਣਾ ਚਾਹੁੰਦੀ, ਮੈਂ ਕਿਸੇ ਤੇ ਬੋਝ ਨਹੀਂ ਬਣਨਾ ਚਾਹੁੰਦੀ। ਮੇਰਾ ਪਿਓ ਵੀ ਗਰੀਬ ਆ, ਕੁਛ ਨਹੀਂ ਕਰ ਸਕਦਾ ਇਹ।
ਤੁਹਾਡਾ ਕੋਈ ਸਾਥ ਦੇ ਰਿਹਾ ਪਿੰਡ ਦੇ ਲੋਕ ਜਾਂ ਕੋਈ ਤੁਹਾਡੇ ਪਤਵੰਤੇ ਜਾਂ?
ਹਾਂਜੀ ਹਾਂਜੀ, ਸਾਰੇ ਸਾਥ ਹੀ ਆ, ਹਾਂਜੀ, ਨਾਲ ਹੀ ਆ ਮੇਰੇ।
ਬਾਪੂ, ਕੀ ਕਹਿਣਾ, ਤੋੜਨ ਲੱਗੇ ਆ?
ਮੈਂ ਤਾਂ ਜਿੰਦਰਾ ਭੰਨੇ ਵੀ ਕੁੜੀ ਘਰੇ ਬੈਠੀ ਆਪਦੇ, ਤੇ ਮੈਂ ਤਾਂ ਤੂੰ ਕੁਛ ਕਹਿਣ ਜੋਗਾ ਹੀ ਨਹੀਂ।
ਤੁਹਾਡੀ ਬੇਟੀ ਇੱਥੇ ਵਿਆਹੀ ਹੋਈ ਆ।
ਮੈਂ ਤਾਂ ਮਾਰਤਾ।
ਚੁੱਪ। ਨੇ ਪਾਇਆ ਸੀ ਚਾਰ ਤੋਲੇ, ਉਹ ਵੀ ਵੇਚਤਾ। ਮੇਰੇ ਕੰਨਾਂ 'ਚ ਪਾਏ ਸੀ, ਉਹ ਵੀ ਜਾਣ ਲੱਗੇ ਲੈ ਗਏ ਲਵਾ ਕੇ, ਉਹ ਵੀ ਉਹਨਾਂ ਨੇ। ਕੁਛ ਨਹੀਂ ਹੁਣ ਮੇਰੇ ਕੋਲੇ।
ਦੁਬਾਰਾ ਤੋਂ ਨੀ ਦਾਜ ਦੀ ਮੰਗ ਕਰਦੇ ਕਿਤੇ?
ਨਹੀਂ, ਦਾਜ ਦੀ ਮੰਗ ਨਹੀਂ ਕਰਦੇ। ਪਤਾ ਹੀ ਨਹੀਂ।
ਜਾਨ ਵਾਲੀ ਮੜੀ ਹੋਵੇ ਹਨਾ, ਜਾਨ ਵਾਲੀ ਚੀਜ਼
ਹੌਲੀ ਆ।
ਮਾਰ ਤਾਂ ਥੱਲੇ ਨੂੰ ਫੇਰ ਟੁੱਟੂਗਾ।
ਇੱਥੇ
ਪਹਿਲਾਂ ਛੈਣੀ ਦੀ ਕੋਈ ਵਾਲੀ ਵੱਢਣ ਵਾਲੀ ਹਨਾ ਭਾਰੀ।
ਲਿਆ ਪਿਆ।
ਉਹ ਨਹੀਂ ਟੁੱਟ ਗਿਆ ਤਾਂ।
ਲੈਣੀ ਸਭ।
ਉਹ ਦੂਜਾ ਉਹ ਲੱਗਾ
ਉਹ ਤਾਂ ਤੁਹਾਨੂੰ ਪਹਿਲਾਂ ਦੱਸਿਆ, ਅੰਦਰ ਲੱਗਾ ਵਾ, ਅੰਦਰ ਲੱਗਾ ਵਾ।
ਇਹ ਲੋਕ ਦੂਜਾ ਲੱਗਿਆ।
ਇਹ ਕੀ ਮਾਮਲਾ ਤੁਹਾਡੇ ਪਿੰਡ ਦਾ ਜਿਹੜਾ ਅੱਜ ਜਿੰਦਰਾ ਭੰਨਿਆ ਗਿਆ?
ਇਹ ਇੱਕ ਦੋ ਵਾਰ ਅੱਜ ਤੋਂ ਪਹਿਲਾਂ ਵੀ ਪੰਚਾਇਤਾਂ ਹੋਈਆਂ ਸੀਗੀਆਂ, ਮੇਰੇ ਕੋਲੇ ਵੀ ਆਏ ਸੀ, ਅਸੀਂ ਘਰੇ ਵੀ ਆਏ ਸੀ, ਇਹਨਾਂ ਨੇ ਬਾਹਰ ਨਹੀਂ ਖੋਲ੍ਹਿਆ ਸੀ। ਉਸ ਦਿਨ ਵੀ ਇਹਨਾਂ ਨੇ ਇਹੀ ਕਿਹਾ ਵੀ ਬਾਹਰ ਜਿੰਦਾ ਭੰਨ ਕੇ ਆਪਾਂ ਅੰਦਰ ਪਾਉਣਾ ਹੈ। ਤੇ ਅੱਜ ਫਿਰ ਇਹਨਾਂ ਨੇ ਮੈਨੂੰ ਸੁਬਾਹ ਸੁਨੇਹਾ ਲਾਇਆ ਸੀਗਾ ਵੀ, ਪਰ ਮੈਂ ਲੇਟ ਹੋ ਗਿਆ ਥੋੜ੍ਹਾ ਜਿਹਾ, ਤੇ ਕਹਿੰਦੇ ਸੀ ਮੀਡੀਆ ਵਾਲਿਆਂ ਨੇ ਆਉਣਾ ਤੇ ਵੀ ਕੁੜੀ ਨੂੰ ਆਪਾਂ ਬਹਾਉਣਾ। ਚਲੋ ਠੀਕ ਹੈ, ਤਾਂ ਬਣਦਾ ਬਹਿਣਾ ਬਣਦਾ ਹੀ ਹੈ, ਇੱਥੋਂ ਦੀ ਨੂੰਹ ਧੀ ਹੈ, ਵਿਆਹੀ ਹੈ ਇੱਥੇ, ਇਸ ਘਰੇ ਵਿਆਹੀ ਆਈ ਸੀ।
ਸਰ, ਕਿੰਨੇ ਕੁ ਸਾਲ ਹੋ ਗਏ ਤੇ ਵਿਆਹ ਹੋਏ ਨੂੰ?
ਇਹਨਾਂ ਦਾ ਕਹਿਣਾ ਬਣਦਾ ਵੀ ਅਠਾਰਾਂ ਉੱਨੀ ਸਾਲ ਹੋ ਗਏ, ਪਰ ਮੈਨੂੰ ਪੱਕਾ ਨਹੀਂ ਪੱਕਾ ਕਿੰਨਾ ਹੋਇਆ।
ਤੁਹਾਡਾ ਜੀ?
ਬਲਦੇਵ ਸਿੰਘ।
ਕੀ ਲੱਗਦੇ ਹੋ ਤੁਸੀਂ ਇਹ ਮਤਲਬ ਜਿਹੜੀ ਲੇਡੀਜ਼ ਹੈ, ਕੀ ਇਹਨਾਂ ਦੇ ਕੀ ਲੱਗਦੇ ਨੇ?
ਇਹਦੇ ਘਰ ਵਾਲੇ ਦੇ ਮਾਮਾ ਦਾ।
ਓਕੇ, ਮਾਮਾ ਲੱਗਦੇ। ਕੀ ਹੈ ਜੀ ਮੈਟਰ ਸਾਰਾ ਇਹ?
ਮੈਟਰ ਬਾਈ ਇਹਨੂੰ ਵੀਹ ਸਾਲ ਹੋ ਗਏ ਵਿਆਹੀ ਨੂੰ, ਤੇ ਉਹ ਸਾਰਾ ਕੁਛ ਛੱਡ ਕੇ ਭੱਜ ਗਏ, ਭੈਣ ਦੀ ਜਿੰਦੇ ਲਾ ਗਏ।
ਕਿਉਂ ਜਿੰਦੇ ਲਾ ਕੇ ਚਲੇ ਗਏ ਜੀ ਉਹ?
ਵੀ ਇਹਨੂੰ ਵਸਾਉਣਾ ਨਹੀਂ ਚਾਹੁੰਦੇ।
ਅੱਛਾ, ਵਸਾਉਣਾ ਨਹੀਂ ਚਾਹੁੰਦੇ। ਤੁਸੀਂ ਹੁਣ ਇਹਨਾਂ ਦੇ ਨਾਲ ਹੈ?
ਹਾਂ ਨਾ।
ਹਾਂਜੀ, ਮੈਂ ਮੋਹਲਤ ਲਈ ਸੀ ਦਸ ਤਰੀਕ ਦੀ, ਇਹਨਾਂ ਨੇ ਦਿੱਤੀ ਉਦੋਂ ਇੱਕ ਮਹੀਨੇ ਦੀ, ਇੱਕ ਮਹੀਨੇ ਦੀ ਜ਼ਿਆਦਾ ਆ ਕੇ ਅਸੀਂ ਲੈ ਜਾਂਗੇ ਇਹਨੂੰ, ਤੇ ਨਹੀਂ ਮੁੰਡਾ ਆਊਗਾ ਤਾਂ ਜਿਵੇਂ ਵੀ ਹੋਇਆ ਉਵੇਂ ਕਰਾਂਗੇ। ਤੇ ਅਸੀਂ ਉਹਨਾਂ ਨੂੰ ਇਹ ਕਿਹਾ ਜੇ ਤੁਸੀਂ ਇੱਕ ਦੀ ਦਸ ਦੀ ਬਜਾਏ ਗਿਆਰਾਂ ਨੂੰ ਅਸੀਂ ਘਰੇ ਪਾਵਾਂਗੇ। ਉਸ ਤੋਂ ਬਾਅਦ ਫਿਰ ਇਹ ਮੇਰੇ ਕੋਲ ਫਿਰ ਇੱਕ ਦੋ ਵਾਰ ਆਏ, ਤੇ ਇਹੀ ਆਏ, ਇਹਨਾਂ ਨੂੰ ਫੋਨ ਫਾਨ ਲਾਇਆ, ਨਹੀਂ ਚੱਕਿਆ ਚੁਕਾਇਆ ਉਹਨਾਂ ਨੇ ਫੋਨ ਫਾਨ ਸਾਡਾ। ਇੱਕ ਤਰ੍ਹਾਂ ਜਿੰਦਾ ਤੋੜਨ ਵਾਸਤੇ ਅੱਗੇ ਵੀ ਆਏ ਸੀਗੇ, ਉਹਦੇ ਵੀ ਆਪਾਂ ਨਹੀਂ ਕੀਤਾ, ਤੇ ਅੱਜ ਫਿਰ ਇਹ ਕਰਕੇ ਨੂੰ ਕੁੜੀ ਨੂੰ ਘਰੇ ਭਾਇਆ ਹੋਇਆ। ਜਦੋਂ ਮੰਨ ਲਓ ਆ ਜਾਣਗੇ ਤੇ ਆਪਾਂ ਇਹਨਾਂ ਨਾਲ ਬਹਿ
ਕਹਿਣਾ ਤਾਂ ਇਹੀ ਚਾਹੁੰਦਾ ਵੀ ਸਰਪੰਚ ਨੇ ਬਹੁਤ ਹੀ ਨੇਕ ਕੰਮ ਕੀਤਾ, ਕਿਉਂਕਿ ਜਿਹੜੀ ਨੂੰਹ ਧੀ ਸੀ ਇੱਥੋਂ ਸਾਡੇ ਪਿੰਡ ਦੀ, ਰੁਲਦੀ ਫਿਰਦੀ ਸੀ, ਤੇ ਉਹਨੇ ਤੇ ਜਿੰਦੇ ਤੋੜ ਕੇ ਜਿਹੜਾ ਘਰੇ ਬਾਈ ਬਹੁਤ ਤਗੜਾ ਕੰਮ ਕੀਤਾ। ਬਾਕੀ ਜਿਹੜਾ ਪੰਜਾਬੀ ਹਾਲਾਤ ਟੀਵੀ ਤੇ ਸੰਜੇ ਨਿਊਜ਼ ਵਾਲਿਆਂ ਦਾ ਬਹੁਤ ਤਗੜੀ ਗੱਲ ਹੈ ਵੀ ਇਹਨਾਂ ਨੇ ਬਹੁਤ ਮਿਹਨਤ ਕੀਤੀ, ਜਿਨ੍ਹਾਂ ਨੇ ਆਣ ਕੇ ਇਹਨਾਂ ਦੇ ਨਾਲ ਜਿੰਦੇ ਤੜਵਾਏ ਆ, ਤੇ ਬਾਕੀ ਸਰਪੰਚ ਦੇ ਬਹੁਤ ਧੰਨਵਾਦੀ ਹਾਂ ਅਸੀਂ।
ਨਗਰ ਦਾ ਬਹੁਤ ਵਧੀਆ ਉਪਰਾਲਾ ਜੀ। ਇਹ ਬੇਟੀ ਵਿਚਾਰੀ ਦੋ ਮਹੀਨੇ ਹੋਏ ਢਾਈ ਵਿਚਾਰੀ ਆਪਦੇ ਘਰੋਂ ਨਿਕਲੀ ਹੈ, ਠੀਕ ਹੈ, ਪਰ ਬਹੁਤ ਵਧੀਆ ਹੋਇਆ। ਦੋ ਵਾਰੀ ਟਾਈਮ ਵੀ ਦਿੱਤਾ ਸੀ ਉਹਨਾਂ ਨੂੰ, ਉਹਦਾ ਮਾਂ ਪਿਓ ਮੁੰਡੇ ਦਾ ਆਏ ਸਾਡੇ ਸਰਪੰਚ ਦੇ ਘਰੇ, ਆਂਦੇ ਦਸ ਤਰੀਕ ਨੂੰ ਅਸੀਂ ਲੈ ਜਾਂਗੇ, ਪਰ ਸਾਨੂੰ ਉਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ। ਅਸੀਂ ਫਿਰ ਇਹਨਾਂ ਨੇ ਇਹ ਆਂਦੇ ਵੀ ਅਸੀਂ ਜਿੰਦਰਾ ਖੋਲ੍ਹ ਕੇ ਬਹਿਣਾ ਹੀ ਕਿ ਚੱਲ ਜਦੋਂ ਉਹ ਆ ਗਏ ਸਮਝੌਤਾ ਇਹਨਾਂ ਦਾ ਕਰਾਵਾਂਗੇ, ਮਾਂ ਪਿਓ ਆ ਜਾਣ, ਉਹਦਾ ਮੁੰਡਾ ਆ ਜੇ, ਠੀਕ ਹੈ, ਹੱਕ ਹੈ। ਵੀਹ ਸਾਲ ਹੋ ਗਏ ਸਾਡੇ ਪਿੰਡ ਵਿਆਹੀ, ਸਾਡੇ ਪਿੰਡ ਦੀ ਧੀ ਆ, ਅਸਰ ਪੇਕੇ ਪਿੱਛੇ ਰਹਿ ਗਏ, ਅਸਲ ਵਿਆਹ ਕੇ ਸਾਡੇ ਪਿੰਡ ਆਈ ਹੈ। Thank you.
ਸੋ ਵੀ
ਅਸੀਂ ਦੋ ਮਹੀਨੇ ਕੀਤੀ ਵੇਟ, ਉਹ ਨਹੀਂ ਆਏ ਤੇ ਹਾਰ ਕੇ ਜਦੋਂ ਫਿਰ ਵਿਚਾਰੇ ਤੀਜੀ ਵਾਰ ਆਏ ਤੇ ਹੁਣ ਇਹਨਾਂ ਦੇ ਨਾਲ ਖੜ ਕੇ ਅਸੀਂ ਇੱਥੇ ਕਾਰਵਾਈ ਕੀਤੀ।
ਸੋ ਧੰਨਵਾਦ ਜੀ।
ਇਹ ਭਾਂਡੇ ਆਪਾਂ ਦੂਜੇ ਦਾ।
ਦੂਜਿਆਂ ਦੇ ਜਾਣਾ ਹੀ ਨਹੀਂ ਕਿਸੇ ਨੇ।
ਨਹੀਂ ਨਹੀਂ, ਉੱਧਰ ਤਾਂ
ਕੌਣ ਕੇ ਖੜ ਜਾ।
ਦੋ ਮਹੀਨੇ ਤੁਸੀਂ ਕਿੱਥੇ ਰਹਿ ਰਹੇ ਫਿਰ?
ਮੈਂ ਆਪਦੇ ਪੇਕੇ ਪਿੰਡ ਰਹਿ ਰਹੀ ਹਾਂ।
ਆ ਕੇ ਜਦੋਂ ਤੁਸੀਂ ਵੇਖਿਆ ਘਰ 'ਚ ਜਿੰਦਾ ਲੱਗਿਆ, ਤੁਹਾਡਾ ਆਪਦਾ ਘਰ ਸੀਗਾ, ਤੁਹਾਨੂੰ ਕੀ ਮਹਿਸੂਸ ਹੋਇਆ? ਤੁਸੀਂ ਕਿਹਨੂੰ ਅਪਰੋਚ ਕੀਤੀ?
ਮੈਂ ਸਰ ਇਹ ਗਈ ਸੀ, ਆਪਦੀ ਭੂਆ ਕੇ ਘਰੇ ਗਈ ਸੀਗੀ। ਇਹ ਮੇਰੀ ਵਿਚੋਲਣ ਆਏ ਨਹੀਂ, ਮੇਰਾ ਰਿਸ਼ਤਾ ਕਰਾਇਆ ਸੀਗਾ। ਜਦੋਂ ਮੈਂ ਇਹਨਾਂ ਦੇ ਘਰੇ ਗਈ, ਇਹਨਾਂ ਨੂੰ ਮੈਂ ਦੱਸਿਆ ਜਾ ਕੇ, ਫਿਰ ਇਹ ਆਂਹਦੇ ਵੀ ਕੋਈ ਨਹੀਂ, ਆਪਾਂ ਉੱਥੇ ਫੋਨ ਲਾਉਣੇ ਆ। ਜਦੋਂ ਇਹਨਾਂ ਨੇ ਮੇਰੇ ਪੇਕੇ ਪਿੰਡ ਫੋਨ ਲਾਇਆ, ਫਿਰ ਦੂਜੇ ਦਿਨ ਹੀ ਉੱਥੋਂ ਦੀ ਪੰਚਾਇਤ ਆਈ ਮੇਰੇ ਪਿੰਡ ਦੀ। ਫਿਰ ਇਹ ਜਦੋਂ ਇਹਨਾਂ ਆ ਕੇ ਗੇਟ 'ਚ ਖੜ੍ਹੇ ਤੇ ਇਹਨਾਂ ਨੇ ਗੇਟ ਨਹੀਂ ਅੱਗੋਂ ਖੋਲ੍ਹਿਆ।
ਜੋ ਤੁਹਾਡਾ ਪਤੀ ਆ, ਤੁਹਾਡੀ ਸੱਸ ਆ, ਤੁਹਾਡਾ ਸਹੁਰਾ, ਕਿਸੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂ ਨਹੀਂ ਹੋ ਸਕਿਆ? ਕੀ ਕਾਰਨ ਹੋਇਆ ਇਹਦਾ?
ਸੰਪਰਕ ਤਾਂ ਵੀਰੇ ਉਹਨਾਂ ਨੇ ਨੰਬਰ ਹੀ ਬਦਲ ਲਏ, ਹੋਇਆ ਹੀ ਨਹੀਂ ਸੰਪਰਕ ਉਹਨਾਂ ਨਾਲ ਕੋਈ ਵੀ ਨਹੀਂ ਹੋਇਆਗਾ। ਮੇਰੇ ਘਰ ਵਾਲੇ ਨੇ ਵੀ ਦੋਵੇਂ ਨੰਬਰ ਬਦਲ ਲਏ, ਜਿਹੜਾ ਸਾਡੇ ਘਰੇ ਚੱਲਦਾ ਸੀ ਉਹ ਵੀ ਨੰਬਰ ਉਹਨਾਂ ਨੇ ਬਦਲ ਲਿਆ।
ਬਾਈ ਜੀ, ਤੁਸੀਂ ਕੋਈ ਉਹਨਾਂ ਨਾਲ ਗੱਲ ਕਰਨ ਵਾਸਤੇ ਕੋਈ ਰਾਬਤਾ ਕਾਇਮ ਕੀਤਾ, ਫੋਨ ਕੀਤਾ ਕਿਸੇ ਤਰ੍ਹਾਂ ਦਾ ਜਾਂ ਕੋਈ ਹੋਰ ਬੰਦੇ ਪਾਏ ਵਿੱਚ?
ਬਹੁਤ ਕਿਤੇ ਚ ਬਹੁਤ ਕਿਤੇ ਚੱਕੇ ਨਹੀਂ, ਚੱਕੇ ਨਾ ਨਾ।
ਫੋਨ ਨਹੀਂ ਚੱਕ ਰਹੇ? ਉਸ ਤੋਂ ਬਾਅਦ ਤੁਸੀਂ ਕੀ ਐਕਸ਼ਨ ਲਿਆ ਅਗਲਾ ਫਿਰ?
ਹਾਂ, ਐਕਸ਼ਨ ਕੇ ਆਈ ਆ, ਸਰਪੰਚ ਸਾਹਿਬ ਕੋਲ ਗਏ ਸੀ ਅਸੀਂ। ਸਰਪੰਚ ਸਾਹਿਬ ਨੇ ਮੈਨੂੰ ਸੱਦਿਆ, ਉਹਨੂੰ ਦਸਾਂ ਦਾ ਬਹੁਤ ਲਈ ਮਹੀਨੇ ਕੇ ਸਵਾ ਮਹੀਨੇ ਲਈ, ਉਹ ਦਿਨ ਵੀ ਟੱਪ ਗਏ, ਮੁੜ ਕੇ ਫਿਰ ਵੀ ਕੋਈ ਗੱਲ ਨਹੀਂ ਬਣੀ। ਇਹ ਵਿਚਾਰੇ ਇੱਥੇ ਨਾਲ ਹੀ ਛੱਡ ਆਏ ਬਾਹਰ ਦੇ ਮੂਹਰੇ। ਇਹਨਾਂ ਨੂੰ ਮੁੰਡੇ ਨੇ ਪਤਾ ਨਹੀਂ ਗੱਲ ਕੀਤੀ ਕਿ ਹੋਰ ਕੋਈ ਗੱਲ ਕਰਾਈ ਹੈ। ਮੈਂ ਕਿ ਦਸਾਂ ਨੂੰ ਆ ਜਾਊਂਗਾ, ਮੈਂ ਕੁੜੀ ਨਾਲ ਗੱਲ ਕਰ ਲੂੰਗਾ, ਲੈ ਜਾਊਂਗਾ। ਉਹ ਦਸ ਦਿਨ ਕਿਹੜੇ ਹੋਣੇ ਸੀ, ਪਤਾ ਇਹ ਕਰਦੇ ਕਰਾਉਂਦੇ ਆਹ ਸਾਰਾ ਕੁਝ ਕੂਚ ਕਰਕੇ ਤੇ ਆਪ ਹੀ ਨਿਕਲ ਗਏ, ਜਵਾਕਾਂ ਨੂੰ ਨਾਲ ਲੈ ਗਏ।
ਅੱਜ ਤੁਸੀਂ ਜੋ ਕਾਰਵਾਈ ਕੀਤੀ, ਕੀ ਹੋਇਆ ਇਹ?
ਇਹ ਜਿੰਦਰੇ ਬਾਰੇ ਕੁੜੀ ਨੂੰ ਸਾਰਾ ਪੰਚਾਇਤ ਸਾਹਿਬ, ਸਾਰੀ ਪੰਚਾਇਤ ਦੇ ਸ਼ੁਕਰਾਨਾ ਕਰਦਾ ਮੈਂ, ਧੰਨਵਾਦ ਕਰਦਾ ਮੀਡੀਆ ਦਾ ਵੀ ਵੀ ਮੇਰੀ ਧੀ ਨੂੰ ਘਰੇ ਬਾਤਾ ਉਹਨਾਂ ਨੇ ਜਿੰਦਰੇ ਬਣਾ ਕੇ ਤੇ ਬੈਠਾ ਘਰ ਸੰਭਾਲਾਂਗੇ।
ਜੀ।
ਹਾਂਜੀ ਭੈਣ ਜੀ, ਤੁਸੀਂ ਘਰ ਵਿੱਚ ਆਏ ਆ ਅੱਜ, ਕੀ ਕੁਛ ਘਰ ਵਿੱਚ ਮੌਜੂਦ ਆ?
ਘਰ ਦੇ ਵਿੱਚ ਕੁਛ ਨਹੀਂ ਵੀਰੇ, ਸਾਰਾ ਕੁਛ ਹੀ ਲੈ ਗਏ ਚੱਕ ਕੇ, ਕੁਛ ਵੀ ਨਹੀਂ, ਨਾ ਆਟਾ ਨਾ ਨੂਨ ਤੇਲ, ਕੁਛ ਵੀ ਹੈ ਨਹੀਂ ਇਸ ਵਕਤ, ਸਾਰਾ ਘਰ ਖਾਲੀ ਹੈ।
ਕੋਈ
ਟਰੈਕਟਰ ਸੀ, ਗੱਡੀ ਸੀ, ਸਾਰਾ ਕੁਛ ਹੀ ਲੈ ਗਏ।
ਸਿਲੰਡਰ ਪਏ ਜੀ? ਮੋਟਰਸਾਈਕਲ ਹੈਗੇ ਘਰੇ ਦੋ?
ਮੋਟਰਸਾਈਕਲ ਦੋ ਖੜ੍ਹੇ, ਉਹ ਵੀ ਬੇਕਾਰ ਹੈ।
ਸਿਲੰਡਰ ਪਏ ਆ?
ਕੋਈ ਟਰੈਕਟਰ ਟਰੂਕਟਰ?
ਟਰੈਕਟਰ ਹੈ ਨਹੀਂ, ਟਰੈਕਟਰ ਵੀ ਲੈ ਗਏ ਵੀਰੇ। ਗੱਡੀ ਵੀ ਮੇਰੇ ਨਾਂ 'ਤੇ ਸੀ, ਗੱਡੀ ਵੀ ਸਾਲ ਹੋ ਗਿਆ, ਗੱਡੀ ਵੀ ਹੈ ਨਹੀਂ ਇਸ ਵਕਤ ਘਰੇ, ਉਹ ਵੀ ਨਾਲ ਹੀ ਲੈ ਗਏ।